ਠਹਿਰ, ਠਹਿਰ ਜਾਓ, ਠਹਿਰ ਜਾਓ।
ਚੜ੍ਹਦੀ ਕਲਾ ਟਾਈਮਜ਼ ਤੋਂ।
Now there will be a prize distribution of LKG class. Ishma. Now there will be a prize distribution of UKG class.
ਐਨੂਅਲ ਸਕੂਲ ਦਾ ਜਿਹੜਾ ਫੰਕਸ਼ਨ ਹੈ, ਕਿੰਨਵਾਂ ਫੰਕਸ਼ਨ ਹੈ ਤੇ ਇਹਦੇ ਵਿੱਚ ਚੀਫ ਗੈਸਟ ਕਿਹੜੇ ਆਏ?
ਸਰ, ਅੱਜ ਅਮਰੀਕਨ ਸਕੂਲ ਦਾ ਫੋਰਥ ਫੰਕਸ਼ਨ ਹੈ ਜੀ। 2020 ਦੇ ਵਿੱਚ ਅਸੀਂ ਲਿਆ ਸੀ ਤੇ 2024 ਚੜ੍ਹ ਗਿਆ, ਖਤਮ ਹੋ ਗਿਆ। ਤੇ ਅਸੀਂ ਕੁੰਵਰ ਡਾਕਟਰ ਵਿਜੇ ਪ੍ਰਤਾਪ ਜੀ ਨੂੰ ਸੱਦਿਆ ਸੀ, ਜੋ ਐਮਐਲਏ ਹੈਗੇ ਨਾਰਥ ਕਨਸਟੀਚੁਐਂਸੀ ਅੰਮ੍ਰਿਤਸਰ ਦੇ ਵਿੱਚ। ਤੇ ਅਸੀਂ ਬਹੁਤ ਹੀ ਭਾਗੀ ਹਾਂ ਕਿ ਸਰ ਇੱਥੇ ਆਏ ਤੇ ਬੱਚਿਆਂ ਨੂੰ ਡਿਸਟ੍ਰੀਬਿਊਟ ਕੀਤੇ ਪ੍ਰਾਈਜ਼ਸ।
ਐਨੂਅਲ ਫੰਕਸ਼ਨ ਵਿੱਚ ਕੀ ਖਾਸੀਅਤ ਰਹੀ ਆ? ਜਿੱਦਾਂ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਰਹੇ, ਅੱਜ ਵਿਸ਼ੇਸ਼ ਤੌਰ ਤੇ ਚਾਰ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਇੱਕ।
ਜੀ, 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 ਜੀ।
ਉਸ ਪ੍ਰਤੀ ਕੀ ਕਹਿਣਾ ਚਾਹੁੰਦੇ?
ਸਮੂਹ ਸਟਾਫ ਅਮਰੀਕਨ ਸਕੂਲ ਦੇ ਅਸੀਂ ਇੱਕ ਸ਼ਬਦ ਪੇਸ਼ ਕੀਤਾ ਜੋ ਕਿ ਚਾਰ ਸਾਹਿਬਜ਼ਾਦਿਆਂ ਤੇ ਪ੍ਰਸਤੁਤ ਸੀ ਤੇ ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜੀ, ਜੋ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਉਹਨਾਂ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ ਜੀ।
ਦੂਸਰੇ ਸਕੂਲ ਤੇ ਆਪਣੇ ਸਕੂਲ 'ਚ ਕੀ ਡਿਫਰੈਂਸ ਕੀ ਆ, ਫਰਕ ਕੀ ਆ?
ਮੇਰੇ ਨਾਲੋਂ ਸ਼ਾਇਦ ਤੁਹਾਨੂੰ ਜ਼ਿਆਦਾ ਪਤਾ ਜੀ ਕੀ ਡਿਫਰੈਂਸ ਹੈ। ਅਗਰ ਕੋਈ ਵਿਜੇ ਪ੍ਰਤਾਪ ਜੀ ਅਗਰ ਇੱਥੇ ਆਏ ਹੈ ਤੇ ਕੁਛ ਨਾ ਕੁਛ ਜ਼ਰੂਰ ਕੁਛ ਨਾ ਕੁਛ ਫਰਕ ਹੈਗਾ। ਮੋਰ ਓਵਰ ਸਰ, ਇੱਥੇ ਜੋ ਵਾਤਾਵਰਨ ਇੱਥੋਂ ਦਾ, ਜੋ ਪੜ੍ਹਾਈ ਹੈ ਇੱਥੋਂ ਦੀ, ਸਾਡੇ ਨਾਲ ਹੌਲੀ ਹੌਲੀ ਕਰਕੇ ਬਹੁਤ ਸਾਰੇ ਲੋਕ ਜੁੜ ਵੀ ਰਹੇ ਹੈ ਜੀ ਤੇ ਅਸੀਂ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦੀ ਕਰਦੇ ਹਾਂ ਜੀ।
ਕਿਹੜੇ ਸਕੂਲ ਵਿੱਚ ਐਨੂਅਲ ਫੰਕਸ਼ਨ 'ਚ ਆਏ ਹੋ?
ਅੱਜ ਅਮਰੀਕਨ ਪਬਲਿਕ ਸਕੂਲ ਜੰਡਿਆਲਾ ਗੁਰੂ ਦੇ ਵਿੱਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਸੀ ਤੇ ਬੱਚਿਆਂ ਨੇ ਇੱਥੇ ਦੇਖੋ ਬਹੁਤ ਹੀ ਚੰਗੇ ਪ੍ਰੋਗਰਾਮ ਕੀਤੇ ਔਰ ਹਰ ਤਰੀਕੇ ਦੇ ਨਾਲ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਹੋਏ ਉਹਨਾਂ ਨੇ ਸਾਰੇ ਆਪਣੇ ਆਈਟਮ ਪੇਸ਼ ਕੀਤੇ। ਮੈਂ ਇਹੀ ਕਹਾਂਗਾ ਕਿ ਇਹ ਸਕੂਲ ਬਹੁਤ ਹੀ ਨਵਾਂ ਹੈ, 2020 ਤੋਂ ਸ਼ੁਰੂ ਹੋਇਆ ਹੈ ਔਰ ਬਹੁਤ ਜਲਦੀ ਕਾਫੀ ਤਰੱਕੀ ਕਰ ਰਿਹਾ ਹੈ ਤੇ ਨਰਸਰੀ ਤੋਂ ਲੈ ਕੇ 10ਵੀਂ ਤੱਕ ਦੀ ਪੜ੍ਹਾਈ ਹੁੰਦੀ ਹੈ, ਛੇਤੀ 12ਵੀਂ ਤੱਕ ਦਾ ਹੋ ਜਾਣਾ ਹੈ। ਔਰ ਮੈਂ ਮੈਨੇਜਮੈਂਟ ਦੀ ਸਰਾਹਨਾ ਕਰਾਂਗਾ, ਮੈਡਮ ਅਲਕਾ ਗੁਪਤਾ ਜੀ, ਸ਼੍ਰੀਮਾਨ ਜਸਪਾਲ ਗੁਪਤਾ ਜੀ ਨੇ, ਆਪਣੇ ਪ੍ਰਿੰਸੀਪਲ ਸਾਹਿਬ ਦਸ਼ਮੇਸ਼ ਮਹਾਜਨ ਜੀ, ਅਸ਼ੋਕ ਮਹਾਜਨ ਸਾਹਿਬ ਨੇ। ਤੇ ਦੇਖੋ, ਇੱਕ ਬਹੁਤ ਵਧੀਆ ਉਪਰਾਲਾ ਹੈ ਜੰਡਿਆਲਾ ਗੁਰੂ ਦੇ ਵਿੱਚ। ਤੇ ਪੜ੍ਹਾਈ ਜਿਹੜੀ ਹੁੰਦੀ ਹੈ, ਵਿੱਦਿਆ ਜੋ ਹੈ, ਉਹ ਉੱਨਤੀ ਦਾ ਸਭ ਤੋਂ ਉੱਤਮ ਸਾਧਨ ਹੁੰਦਾ ਹੈ। ਤੇ ਇਹ ਇੱਕ ਉਪਰਾਲਾ ਹੈ, ਇਹਨਾਂ ਦੀ ਮੈਂ ਸਰਾਹਨਾ ਕਰਦਾ ਹਾਂ। ਔਰ ਇਹ ਸਕੂਲ ਤਰੱਕੀ ਕਰੇ, ਬੱਚੇ ਤਰੱਕੀ ਕਰਨ, ਸਾਡੀ ਸੁਸਾਇਟੀ, ਸਾਡਾ ਮੁਲਕ ਤਰੱਕੀ ਕਰੇ, ਅਸੀਂ ਇਹੀ ਵਾਹਿਗੁਰੂ ਦੇ ਸਾਹਮਣੇ ਅਰਦਾਸ ਕਰਦੇ ਹਾਂ। Thank you very much.